ਐਸ ਵੇਲੇ ਖੜੇ ਆ ਕੋਟਕਪੂਰਾ ਰੋਡ ਦੇ ਜਿਹੜਾ ਪੋਲਾ ਇਹ ਅੱਗੇ ਆਉਂਦਾ ਸੇਵ ਨਾਲੇ ਦਾ ਉੱਥੇ ਇੱਥੇ ਦੋ ਵੱਡੇ ਲਾਗੇ ਸਕੂਲ ਆ ਤੇ ਇੱਥੇ ਨਗਰ ਕਾਉਂਸਲ ਨੇ ਡੰਪ ਬਣਾ ਰੱਖਿਆ ਹੈ ਨਜਾਇਜ਼ ਤੌਰ ਤੇ ਇਹ ਡਰੰਪ ਬਣਾਇਆ ਸੀ ਲੋਕ ਬੜੇ ਪਰੇਸ਼ਾਨ ਸੀ ਕਈ ਮੁਹੱਲਿਆਂ ਦੇ ਲੋਕ ਕਈ ਪਿੰਡਾਂ ਦੇ ਲੋਕ ਅੱਜ ਇਕੱਠੇ ਹੋਏ ਆ ਉਹਨਾਂ ਨੇ ਨਗਰ ਕੌਂਸਲ ਦੀਆਂ ਜਿਹੜੀਆਂ ਟਰਾਲੀਆਂ ਉਹ ਰੋਕ ਲਈਆਂ ਨਗਰ ਕੌਂਸਲ ਨੂੰ ਫਿਲਹਾਲ ਉਹ ਕਹਿੰਦੇ ਅਸੀਂ ਬੇਨਤੀ ਕਰਦੇ ਹਾਂ ਕਿ ਡੰਪ ਬੰਦ ਕਰ ਦਿਓ ਤੇ ਨਹੀਂ ਤਾਂ ਫਿਰ ਇਸ ਤੋਂ ਬਾਅਦ ਧਰਨਾ ਮੁਜ਼ਾਹਰਾ ਡਾਂਸੋਟਾ ਸਭ ਕੁਝ ਫੜਕਾਉਣਾ ਪਊਗਾ ਨਗਰ ਕੌਂਸਲ ਦੇ ਪ੍ਰਧਾਨ ਨੇ ਵੀ ਮੰਨਿਆ ਕਿ ਇਹ ਉਹਨਾਂ ਦੀ ਗਲਤੀ ਆ ਤੇ ਉਹਨਾਂ ਨੇ ਵੀ ਕਈ ਵਾਰ ਇਸ ਨੂੰ ਰੋਕਣ ਲਈ ਕਿਹਾ ਪਰ ਉਹਨਾਂ ਦੇ ਅਧਿਕਾਰੀ ਆ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਕੋਈ ਗੱਲਬਾਤ ਨਹੀਂ ਕਰਦੇ ਆਓ ਸੁਣਦੇ ਆ ਪਿੰਡ ਵਾਸੀਆਂ ਦੀ ਗੱਲ ਊਲਾ ਵਾਸੀਆਂ ਦੀ ਗੱਲ ਤੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਕੀ ਕਹ ਸਾਰੇ ਡੰਪ ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ ਪੁਰਾਣਾ ਸਿਸਟਮ ਹੈ 5-7 ਸਾਲ ਤੋਂ ਇਹ ਡਿਮਾਂਡ ਕਰ ਰਹੇ ਵੀ ਇੱਥੋਂ ਡੰਪ ਚੱਕਿਆ ਜਾਵੇ ਆਮ ਹਾਲਾਤ ਵਕਈ ਸਾਡੇ ਕਸੂਰ ਹੈ ਮੈਂ ਤਾਂ ਸਾਡੇ ਕਸੂਰ ਮੰਨਦਾ ਨਾਗਰ ਕਾਉਂਸਲ ਦਾ ਕਸੂਰ ਹੈ ਸਾਡੀ ਐਡਮਿਨਿਸਟਰੇਟਰ ਕਸੂਰ ਹੈ ਜਿਾ ਆਪਾਂ ਜਿਹੜਾ ਸਵੀਟਾਂ ਦੇ ਬਹਿਨੇ ਗਾਂ ਜਿਹੜਾ ਚੈਕਿੰਗ ਹੋਣੀ ਚਾਹੀਦੀ ਹੈ ਵਾਰ-ਵਾਰ ਮੈਂ ਤਾਂ ਤਕਰੀਬਨ 5-7 ਟਰੈਕਟਰ ਵੀ ਰੋਕੇ ਆ ਇਹਨਾਂ ਸਾਰਿਆਂ ਦੇ ਤਕਰੀਬਨ ਸਾਰੇ ਮੇਰੇ ਪੁਰਾਣੇ ਜਾਣਕਾਰ ਹੈ ਸਾਡੀਆਂ ਗਲਤੀਆਂ ਵੀ ਅਸੀਂ ਉਦੋਂ ਮੌਕੇ ਤੇ ਨੂੰ ਨਹੀਂ ਸੰਭਾਲਦੇ ਤੇ ਮਗਰੋਂ ਜਦੋਂ ਰੌਲਾ ਪੈਂਦਾ ਉਦੋਂ ਇਹਦਾ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆਂ ਜਗ੍ਹਾ ਥੋੜੀ ਐ ਸ਼ਹਿਰ ਦਾ ਕੂੜਾ ਜ਼ਿਆਦਾ ਹੋਣ ਕਰਕੇ ਵਾਰ-ਵਾਰ ਸਰਕਾਰ ਨੂੰ ਬੇਨਤੀਆਂ ਕੀਤੀਆਂ ਵੀ ਸਾਨੂੰ ਜਗ੍ਹਾ ਦਾ ਕੋਈ ਹੋਰ ਪ੍ਰੋਵਾਈਡ ਕੀਤਾ ਜਾਵੇ ਫੋ ਸਾਡੇ ਮੁਲਾਜ਼ਮਾਂ ਦੀ ਗਲਤੀ ਕਰਕੇ ਕੋਈ ਸੇਮ ਵਾਲੇ ਸੜਤਾ ਜਾਂ ਪਈ ਸੜਤਾ ਨੂੰ ਕੂੜੇ ਕਰਕੇ ਨੂੰ ਸਾਰੇ ਜਿਹੜੇ ਉੱਥੇ ਰਹਿੰਦੇ ਔਰ ਉਹਨਾਂ ਨੂੰ ਪ੍ਰੋਬਲਮ ਆਈ ਐ ਉਹਨਾਂ ਨੇ ਇਹਨੂੰ ਬੰਦ ਕੀਤਾ ਮੈਂ ਵੀ ਇਹਨਾਂ ਦੀ ਹਮਾਇਤ ਕਰਦਾ ਆਂ ਵੀ ਜਿਹੜਾ ਇਹ ਹੋ ਰਿਹਾ ਗਲਤ ਐ ਇਹਦਾ ਕੋਈ ਠੋਕਮਾ ਪ੍ਰਬੰਧ ਕਰਨਾ ਚਾਹੀਦਾ ਟੀਮ ਦੇ ਬਾਰੇ ਕੋ ਲਿਖ ਕੇ ਅਧਿਕਾਰੀਆਂ ਦੇਵੋਗੇ ਵੀ ਫੰਕ ਸਰ ਮੈਂ ਤਾਂ ਪਹਿਲਾਂ ਲਿਖ ਕੇ ਦੇ ਚੁੱਕਿਆ ਜੀ ਵੀ ਜਗਾ ਦੀ ਪ੍ਰੋਬਲਮ ਹੈ ਕਾਰਨ ਕੀ ਹੈ ਮੈਂ ਸਾਹਮਣੇ ਸਾਰਾ ਕੁਝ ਵੇਖਦਾ ਮੈਨੂੰ ਸਾਰਾ ਕੁਝ ਮੈਂ ਸਾਹਮਣੇ ਮੇਰੇ ਅੱਖੀ ਡਟ ਹੁੰਦਾ ਮੈਂ ਤਾਂ ਡਰਾਈਵਰ ਹੀ ਤਿੰਨ ਚਾਰ ਬਦਲੇ ਆ ਡਰਾਈਵਰ ਹਟਾਇਆ ਤਿੰਨ ਚਾਰ ਡਰਾਈਵਰ ਬਦਲਿਆ ਵੀ ਆ ਵੀ ਉਹਨੂੰ ਇਹ ਸਭ ਕੁਝ ਇੱਕ ਨੂੰ ਆਲ ਤੋਂ ਸਾਬੂ ਚੱਕੇ ਪਰ ਕੀ ਆ ਕੱਲਾ ਮੈਂ ਨਹੀਂ ਕਰ ਸਕਦਾ ਜਿੰਨੇ ਕਰ ਸਾਰਾ ਪ੍ਰਸ਼ਾਸਨ ਸਾਥ ਨਹੀਂ ਦਿੰਦਾਗਾ ਉਹਨਾਂ ਕਰ ਮੇਰੇ ਕੱਲੇ ਦਾ ਵਸਦਾ ਰੋਗ ਨਹੀਂ ਮੈਂ ਵੀ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਮੈਂ ਬਿਜ਼ਨਸਮੈਨ ਬੰਦਾ ਮੈਂ ਵੀ ਜਵਾਗ ਪਾ ਲੈਣੇ ਆਪਦੇ ਸਾਰੀ ਦਿਹਾੜੀ ਤਾਂ ਮੈਂ ਵੀ ਨਹੀਂ ਵੇਖ ਸਕਦਾ ਟੋਲ ਕੰਦੇ ਮਗਰ ਤੁਰ ਕੇ ਜੋ ਅਧਿਕਾਰੀ ਤਨਖਾਹ ਲੈਂਦੇ ਐ ਇਸ ਕੰਮ ਦੀ ਉਹਨਾਂ ਨੂੰ ਇਸ ਚੀਜ਼ ਦੀ ਨਿਗਰਖ ਰੱਖਣੀ ਚਾਹੀਦੀ ਆ ਉਹਨਾਂ ਨੂੰ ਮੈਂ ਅਗਾਏ ਬਾਇ ਦਾਸਦਾਰ ਇਹਨਾਂ ਭਾਈ ਵੀ ਆ ਤੁਹਾਡੇ ਪ੍ਰੋਬਲਮ ਆ ਰਹੀਆਂ ਇਹਨੂੰ ਸੋਲਵ ਕਰੋ ਪਰ ਉਹ ਥਰਡੇ ਲੈਵਲ ਤੇ ਕੋਈ ਨਹੀਂ ਵੇਖਦਾ ਇਹ ਮਸਲਾ ਅੱਜ ਸਮੂਹ ਮਾਈ ਗੋੜੀ ਸਾਹਿਬ ਕੋਠੇ ਸੰਧੂਆਂ ਦੇ ਟੀਵੀ ਭਰਾਈਆਂ ਵੀਰੇ ਵਾਲਾ ਨਰੈਣਗੜ੍ਹ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਕੂੜਾ ਸ਼ਹਿਰ ਦਾ ਕਮੇਟੀ ਵਾਲੇ ਇੱਥੇ ਲਾਹ ਜਾਂਦੇ ਆ ਜੀ ਤੇ ਕੂੜੇ ਵਿੱਚ ਸਾਰਾ ਦਿਨ ਅਗਮਤੀ ਰਹਿੰਦੀ ਆ ਧੂਆਂ ਹੋਇਆ ਰਹਿੰਦਾ ਸਾਰੀ স্মੈਲ ਲੋਕਾਂ ਦੇ ਘਰਾਂ ਤੱਕ ਬਹੁਤ ਜਿੰਨਾ ਦੁਬਰ ਹੋਇਆ ਹੋਇਆ ਪਹਿਲਾਂ ਜਿਹੜੀ ਇਹ ਜਗ੍ਹਾ ਇੱਥੇ ਹੱਡਾ ਰੋੜੀ ਚੱਲਦੀ ਸੀ 2016 ਕਿਸਤਾਰਾਂ ਦੇ ਵਿੱਚ ਅਸੀਂ ਉਦੋਂ ਧਰਨਾ ਲਾ ਕੇ ਹੱਡਾ ਰੋੜੀ ਬੰਦ ਕਰਾਈ ਉਹ ਹੱਡਾ ਰੋੜੀ ਬੰਦ ਹੋ ਗਈ ਤੇ ਹੁਣ ਸਾਡੀ ਗੱਲ ਨੂੰ ਹੋਰ ਸਿਆਪਾ ਪੈ ਗਿਆ ਹੁਣ ਇਹ ਕਮੇਟੀ ਇੱਥੇ ਕੂੜਾ ਲਾਉਣ ਲੱਗ ਪਈ ਅਭੀ ਜਿਹੜੀ ਇਹ ਡੰਪਿੰਗ ਆ ਕੂੜੇ ਦਾ ਹੱਡਾ ਰੋੜੀ ਦੀ ਜਗ੍ਹਾ ਹੈ ਇਹ ੱਤਕੇ ਨਾਲ ਕਮੇਟੀ ਇੱਥੇ ਕੂੜਾ ਲਾ ਕੇ ਜਾਂਦੀ ਆ ਅਸੀਂ ਕਮੇਟੀ ਨੂੰ ਵਾਰਨ ਕਰਦੇ ਆ ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਆ ਜੇ ਇੱਥੇ ਕੂੜਾ ਲਾਉਣਗੇ ਜਾਂ ਤਾਂ ਸਾਨੂੰ ਰਿਟੇਨ ਚ ਵਿਖਾਉਣ। ਇਹ ਕੀ ਕਰਦੇ ਆ ਸੜਕ ਤੇ ਕੂੜਾ ਲਾ ਕੇ ਮੜ ਜਾਂਦੇ ਆ ਜਿਹੜੀ ਸ਼ੂਗਰ ਮਿਲ ਦੀ ਜਗ੍ਹਾ ਪਈ ਆ ਉਹਦੇ ਚ ਕੂੜਾ ਲਾ ਕੇ ਮੜ ਜਾਂਦੇ ਆ ਅਸੀਂ ਬੇਨਤੀ ਕਰਦੇ ਆ ਕਮੇਟੀ ਵਾਲੇ ਵੀ ਸਾਡੇ ਭਰਾ ਸਾਡੀ ਹੱਥ ਜੋੜ ਕੇ ਬੇਨਤੀ ਆ ਪਹਿਲੀ ਵਾਰੀ ਬਈ ਅਸੀਂ ਅੱਜ ਬੇਨਤੀ ਕਰਕੇ ਇਹਨਾਂ ਨੂੰ ਸਮਝਾਉਣ ਆਏ ਆ ਵੀ ਕੂੜਾ ਇੱਥੇ ਨਾ ਲਾਇਆ ਜਾਵੇ। ਪਰ ਜੇ ਕਮੇਟੀ ਫਿਰ ਵੀ ਨਾ ਹਟੋਗੀ ਅਸੀਂ ਪੱਕਾ ਇੱਥੇ ਧਰਨਾ ਲਾਵਾਂਗੇ ਤੇ ਜੇ ਮੰਨ ਲਓ ਵੀ ਫਿਰ ਵੀ ਨਾ ਹਟੇ ਫਿਰ ਡਾਂਗ ਛੁਟਾ ਵੀ ਖੜਕਾਵਾਂਗੇ ਪਰ ਅਸੀਂ ਤੇ ਕੂੜਾ ਨਹੀਂ ਇੱਥੇ ਲੈਣ ਦੇਣਾ ਅੱਜ ਅਸੀਂ ਟਰਾਲੀਆਂ ਸਾਰੇ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਰੋਕੀਆਂ ਜੀ ਤੇ ਅੱਜ ਤੱਕ ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਕੂੜਾ ਇੱਥੇ ਨਾ ਲਾਇਆ ਜਾਵੇ। ਟੀਵਲੋ ਕੂੜਾ ਸਿੱਟੇ ਜਾਂਦਾ ਜੀ ਸੇਵਣ ਵਾਲੇ ਦੇ ਨਾਲ ਇਹ ਕਈ ਵਾਰੀ ਪਹਿਲਾਂ ਵੀ ਹਾਲੇ ਸਾਹਿਬ ਤੁਸੀਂ ਵੀ ਆਏ ਹੋ ਹੋਰ ਵੀ ਸਾਰੇ ਪੱਤਰਕਾਰ ਵੀ ਇੱਥੇ ਬੜੇ ਵਾਰੀ ਆਏ ਆ। ਜਿਹੜਾ ਅੱਗੇ ਕੂੜੇ ਵਾਲਾ ਡੰਪ ਆਇਆ ਹੁਣ ਤਾਂ ਚਲੋ ਤਰੇਲ ਪਈ ਆ ਵੀ ਅੱਗ ਘਟੀ ਪਈ ਆ ਧੂਆਂ ਕੱਟ ਤੋਖਦਾ ਪਰ ਇੱਥੇ ਬਹੁਤ ਬੁਰਾ ਹਾਲ ਹੈ ਨਾਲ ਸਕੂਲ ਇੱਥੇ ਨੇੜੇ ਘਰ ਹੈਗੇ ਆ ਸਾਰਿਆਂ ਦਾ ਜੀਣਾ ਦੁਬਾਰਾ ਹੁਣ ਜਿਹੜਾ ਤੁਸੀਂ ਦੇਖ ਰਹੇ ਆ ਟਰਾਲੀਆਂ ਖੜੀਆਂ ਸਾਰਾ ਕੂੜਾ ਇੱਥੇ ਹੀ ਸਿੱਟੇ ਜਾਂਦਾ ਪਿਆ ਹਾਲਾਂਕਿ ਇਹ ਡੰਪ ਨਹੀਂਗਾ। ਤੇ ਡੰਪ ਇਹ ਤੋਂ ਅੱਗੇ ਜਾ ਕੇ ਆ ਪਰ ਸੇਵਨ ਨਾਲੇ ਦੇ ਵਿੱਚ ਵੀ ਕਾਫੀ ਹੈਗਾ ਕੂੜਾ ਪਰ ਉਹ ਚੀਜ਼ ਹੈ ਗਾਂਹ ਜਾ ਕੇ ਵੀ ਨੁਕਸਾਨ ਕਰੂਗੀ ਕਿਉਂਕਿ ਜੇ ਸੇਵਨ ਨਾਲ ਦੀ ਸਫਾਈ ਹੋਊਗੀ ਫੇਰ ਹੀ ਆਪਾਂ ਨੂੰ ਸਹੀ ਰਹੂਗਾ ਬਾਕੀ ਜਿਹੜਾ ਹੁਣ ਤੁਸੀਂ ਦੇਖ ਹੀ ਰਹੇ ਆ ਇੱਥੇ ਗੰਦੀ ਸਮੈਲ ਕਿੰਨੀ ਆ ਇੱਥੇ ਬੱਚੇ ਵੀ ਆਉਂਦੇ ਆ ਵੱਡੇ ਵੀ ਆਉਂਦੇ ਆ ਜਿਹੜੇ ਘਰ ਰਹਿੰਦੇ ਆ ਉਹਨਾਂ ਨੂੰ 24 ਘੰਟੇ ਇੱਥੇ ਰਹਿਣਾ ਬਹੁਤ ਉਬਰ ਆਪਾਂ ਇੱਥੇ ਇੰਨਾ ਟਾਈਮ ਖੜੇ ਆ ਆਪਾਂ ਨੂੰ ਪਤਾ ਲੱਗ ਜਾਂਦਾ